ਸਤਿ ਸ੍ਰੀ ਅਕਾਲ, ਉਮੀਦ ਹੈ ਸਾਰੇ ਠੀਕ ਹੋਵੋਗੇ। ਸ਼ੁਰੂ ਕਰਦੇ ਹਾਂ ਨਵੀਂ ਕਹਾਣੀ, ਮਾਂ ਦੀ ਦੌਲਤ। ਸ਼ਹਿਰੋਂ ਪਰੇ ਕਰਕੇ ਇੱਕ ਕੱਚੇ ਕੋਠੇ ਅੱਗੇ ਨਿੱਕੇ ਜਿਹੇ ਵਿਹੜੇ ਵਿੱਚ ਬੈਠੀ ਇੱਕ ਗਰੀਬ ਸੁੰਦਰੀ ਪੁਰਾਣੇ ਝੱਗੇ ਨੂੰ ਟਾਕੀਆਂ ਲਾ ਰਹੀ ਸੀ। ਨਿੱਕਾ ਮੁੰਡਾ ਉਸਦੇ ਗੋਡੇ ਮੁੱਢ ਬੈਠਾ ਖੇਡ ਰਿਹਾ ਸੀ, ਜਿਸ ਦੇ ਹੱਥ ਵਿੱਚ ਚੱਪਾ ਕੁ ਜਵਾਰ ਦੀ ਰੋਟੀ ਸੀ। ਉਹ ਕੁਝ ਖਾਂਦਾ ਅਤੇ ਕੁਝ ਭੋਰ-ਭੋਰ ਕੇ ਸੁੱਟੀ ਜਾਂਦਾ। ਵੱਡਾ ਮੁੰਡਾ ਰਤਾ ਕੁ ਪਰ੍ਹਾਂ ਬੈਠਾ ਆਪਣੀ ਹੀ ਖੇਡ ਵਿੱਚ ਮਸਤ ਸੀ। ਉਹ ਗਿੱਲੀ ਮਿੱਟੀ ਨੂੰ ਮਧੋਲ ਕੇ ਟਿੱਕੀਆਂ ਬਣਾਉਂਦਾ ਤੇ ਫਿਰ ਉਹਨਾਂ ਨੂੰ ਕੰਧ ਨਾਲ ਲਾਈ ਜਾਂਦਾ। ਪਾਰੋ ਆਪਣੇ ਧਿਆਨ ਕੰਮ ਲੱਗੀ ਹੋਈ ਸੀ। ਉਸ ਦਾ ਧਾਗਾ ਮੁੱਕ ਗਿਆ। ਉਸ ਨੇ ਇੱਕ ਮੁੱਢਾ ਆਪਣੇ ਗੋਡੇ ਕੋਲ ਰੱਖਿਆ ਹੋਇਆ ਸੀ, ਪਰ ਹੁਣ ਉਸ ਨੂੰ ਲੱਭਦਾ ਨਹੀਂ ਸੀ। ਉਹ ਛਿੱਬੀ ਛਿੱਥੀ ਤੋਂ ਹੋ ਕੇ ਮੁੰਡੇ ਨੂੰ ਪੁੱਛਣ ਲੱਗੀ, "ਵੇ ਸੁਰਿੰਦਰ, ਸੜਿੰਦਰ, ਮੋਢਾ ਤੂੰ ਚੁੱਕਿਆ ਇੱਥੋਂ?" ਮੁੰਡੇ ਨੇ ਖੇਡ ਦੇ ਖਿਆਲ ਵਿੱਚ ਮਾਂ ਦੀ ਗੱਲ ਦੀ ਪਰਵਾਹ ਹੀ ਨਾ ਕੀਤੀ। ਇਸ ਵੇਲੇ ਪਾਰੋ ਦਾ ਧਿਆਨ ਨਿੱਕੇ ਮੁੰਡੇ ਮਹਿੰਦਰ ਵੱਲ ਗਿਆ। ਉਹ ਰੋਟੀ ਦੇ ਟੁਕੜੇ ਅਤੇ ਧਾਗੇ ਦੇ ਮੁੱਢੇ ਨੂੰ ਪਾਣੀ ਵਿੱਚ ਡੋਬ-ਡੋਬ ਕੇ ਭਿਉਂ ਤੇ ਪੋਚਾ ਪਾ ਰਿਹਾ ਸੀ। ਇਹ ਵੇਖ ਕੇ ਪਾਰੋ ਗੁੱਸੇ ਨਾਲ ਲਾਲ ਹੋ ਗਈ। ਉਸਦੇ ਪਤੀ ਦਾ ਝੱਗਾ ਅੱਜ ਕਈ ਦਿਨਾਂ ਤੋਂ ਪਾਟਾ ਹੋਇਆ ਸੀ, ਪਰ ਧਾਗਾ ਨਾ ਹੋਣ ਕਰਕੇ ਉਹ ਇਸ ਨੂੰ ਸਿਉਂ ਨਹੀਂ ਸੀ ਸਕੀ। ਅੰਤ ਜਦ ਝੱਗੇ ਦੇ ਉੱਕੇ ਹੀ ਪੱਛੇ ਲੱਥ ਗਏ ਤਾਂ ਹਾਰ ਕੇ ਉਸਨੇ ਗੁਆਂਢਣ ਨੂੰ ਪਾ ਪੱਕੀਆਂ ਪੂਣੀਆਂ ਕੱਤ ਦੇਣ ਦਾ ਇਕਰਾਰ ਕਰਕੇ ਇੱਕ ਮੋਢਾ ਉਸ ਪਾਸੋਂ ਲਿਆ ਸੀ ਅਤੇ ਮੁੰਡੇ ਦਾ ਇਹ ਹਾਲ! ਉਸਨੇ ਮਹਿੰਦਰ ਨੂੰ ਬਾਹੋਂ ਫੜ ਕੇ ਜ਼ੋਰ ਦੀ ਆਪਣੇ ਵੱਲ ਖਿੱਚਿਆ ਤੇ ਚਪੇੜਾਂ ਠੋਕਦੀ ਹੋਈ ਬੋਲੀ, "ਤੇਰੀ ਬੇੜੀ ਗਰਕ ਜਾਏ ਰੰਡੀ ਛੱਡਣਿਆ, ਇਹ ਕੀ ਕੀਤਾ? ਮਰ ਜਾਏਂ ਤੂੰ, ਨਾ ਹੋਵੇਂ ਖੇਡਾਂ ਖੇਡਣ ਜੋਗਾ ਰੱਬ ਕਰਕੇ।" ਇਸ ਵੇਲੇ ਬਾਹਰੋਂ ਆਵਾਜ਼ ਆਈ, "ਪਕੌੜੇ ਕਰਾਰੇ ਮਸਾਲਿਆਂ ਵਾਲੇ।" ਸੁਰਿੰਦਰ ਨੂੰ ਟਿੱਕੀਆਂ ਬਣਾਉਣੀਆਂ ਭੁੱਲ ਗਈਆਂ ਤੇ ਉਹ ਚਿੱਕੜ ਵਾਲੇ ਹੱਥ ਝੱਗੇ ਨਾਲ ਪੂੰਝਦਾ ਹੋਇਆ ਮਾਂ ਕੋਲ ਆ ਕੇ ਕਹਿਣ ਲੱਗਾ, "ਮਾਂ, ਪੈਸਾ ਦੇ, ਛੇਤੀ ਵੀ ਹੋ, ਪਕੌੜਿਆਂ ਵਾਲਾ ਚਲਾ ਜਾਵੇਗਾ।" ਉਸਦਾ ਗੁੱਸਾ ਹੋਰ ਤੇਜ਼ ਹੋ ਉੱਠਿਆ। ਹੱਥ ਵਾਲਾ ਮੋਢਾ ਜਿਸ ਨੂੰ ਉਹ ਧੋ ਰਹੀ ਸੀ, ਬੰਨੀ ਉੱਤੇ ਰੱਖਦੀ ਹੋਈ ਬੋਲੀ, "ਦਫ਼ਾ ਹੋ, ਪੈਸਾ ਦੇ ਨਾ ਅੱਗ ਅੱਗ ਪਾ ਇਹਦੇ ਸਿਰ ਵਿੱਚ, ਰੁੜ੍ਹ ਜਾਣੇ, ਜੰਮ ਨਾ ਮਰਦੇ ਨੇ, ਨਾ ਮਗਰੋਂ ਲਹਿੰਦੇ ਨੇ।" ਮੁੰਡਾ ਮੱਛਰ ਪਿਆ। ਮੋਢੇ ਹਿਲਾਉਂਦਾ, ਲੱਤਾਂ ਭੁੜਕਾਉਂਦਾ ਤੇ ਬਾਹਾਂ ਛੰਡਦਾ ਹੋਇਆ ਉਹ ਮਾਂ ਦੀ ਲੱਤ ਨੂੰ ਜੱਫੀ ਪਾ ਕੇ ਐਸਾ ਜਿੱਦੇ ਪਿਆ ਕਿ ਛੱਡਣ ਦਾ ਨਾਂ ਹੀ ਨਹੀਂ ਲੈਂਦਾ। ਪਕੌੜਿਆਂ ਵਾਲੇ ਦੀ ਆਵਾਜ਼ ਜਿਉਂ-ਜਿਉਂ ਦੂਰ ਹੁੰਦੀ ਜਾਂਦੀ ਸੀ, ਤਿਉਂ-ਤਿਉਂ ਉਹ ਦੂਹਰਾ-ਤੀਹਰਾ ਹੁੰਦਾ ਜਾ ਰਿਹਾ ਸੀ। ਮਾਂ ਨੂੰ ਛੱਡ ਕੇ ਉਹ ਭੁੰਜੇ ਲੇਟਣੀਆਂ ਲੈਣ ਲੱਗ ਪਿਆ ਤੇ ਲੇਟਿਆ ਵੀ ਉਸ ਥਾਂ 'ਤੇ ਜਿੱਥੇ ਮਹਿੰਦਰ ਨੇ ਚਿੱਕੜ ਕੀਤਾ ਹੋਇਆ ਸੀ। ਉਸ ਦਾ ਝੱਗਾ ਸਾਰਾ ਚਿੱਕੜ ਨਾਲ ਲੱਥ-ਪੱਥ ਹੋ ਗਿਆ ਸੀ। ਪਾਰੋ ਦਾ ਕ੍ਰੋਧ ਹੋਰ ਵਧ ਗਿਆ ਤੇ ਉਹ ਉਹਨੂੰ ਲੱਤਾਂ ਨਾਲ ਕੁੱਟਣ ਲੱਗ ਪਈ। ਪਾਟੇ ਹੋਏ ਛਿੱਤਰ ਘਸੀਟਦਾ ਤੇ ਸਿਰੋਂ ਪੈਰੇ ਨਾਲ ਘੱਟੇ ਨਾਲ ਲਿੱਬੜਿਆ ਹੋਇਆ ਇੱਕਦਮ ਸੁੱਕੜ ਜਿਹਾ ਇੱਕ ਗੱਭਰੂ ਅੰਦਰ ਆਇਆ।
ਉਹਦੀ ਪਿੱਠ ਪਿੱਛੇ ਛੋਟੀ ਜਿਹੀ ਸੱਕਾਂ ਦੀ ਗੰਢੜੀ ਸੀ, ਜਿਸ ਨੂੰ ਆਉਂਦਿਆਂ ਹੀ ਉਹਨੇ ਇੱਕ ਨੁੱਕਰੇ ਰੱਖ ਦਿੱਤਾ। ਦੋਹਾਂ ਮੁੰਡਿਆਂ ਦੇ ਚੀਕ-ਚਿਹਾੜੇ ਨੇ ਘਰ ਨੂੰ ਸਿਰ ਉੱਤੇ ਚੁੱਕਿਆ ਹੋਇਆ ਸੀ। ਤ੍ਰੇਹ ਤੇ ਗਰਮੀ ਨਾਲ ਭਾਵੇਂ ਭਗਤ ਸਿਉਂ ਘਬਰਾਇਆ ਹੋਇਆ ਸੀ, ਪਰ ਉਸ ਨੂੰ ਸਭ ਕੁਝ ਭੁੱਲ ਗਿਆ। ਉਹਨੇ ਛੇਤੀ ਨਾਲ ਜਾ ਕੇ ਪਹਿਲਾਂ ਛੋਟੇ ਮੁੰਡੇ ਨੂੰ ਕੁੱਛੜ ਲਿਆ, ਫਿਰ ਵੱਡੇ ਨੂੰ ਉਂਗਲ ਉਠਾ ਕੇ ਗਲ ਲਾ ਲਿਆ ਤੇ ਉਹ ਪਾਰੋ ਵੱਲ ਘੂਰੀ ਵੱਟ ਕੇ ਬੋਲਿਆ, "ਇਹਨਾਂ ਵਿਚਾਰਿਆਂ ਉੱਤੇ ਅੱਜ ਕਾਹਦੀ ਕਰੋਪੀ ਆ ਗਈ ਏ ਜੋ ਕੂਹਣ ਡਈ ਹੋਈ ਏਂ?" ਪਾਰੋ ਬੋਲੀ, "ਵਿਚਾਰੇ ਨੇ ਕਿ ਸਾਹਣ ਨੇ ਰੁੜ੍ਹ ਜਾਣੇ, ਇਹਨਾਂ ਮਰ ਜਾਣਿਆਂ ਨੇ ਤੇ ਮੇਰੀ ਜਾਨ ਵੀ ਖਾ ਲਈ ਏ।" ਤੇ ਉਸਨੇ ਵਾਰੋ-ਵਾਰੀ ਦੋਹਾਂ ਦੀ ਕਾਰਗੁਜ਼ਾਰੀ ਪਤੀ ਨੂੰ ਬਹਿ ਕੇ ਸੁਣਾਈ। ਦੋਹਾਂ ਦੇ ਮੂੰਹ ਚੁੰਮ ਕੇ ਪਿਆਰ ਨਾਲ ਪੁਚਕਾਰਦਾ ਹੋਇਆ ਭਗਤ ਸਿੰਘ ਬੋਲਿਆ, "ਤੇ ਹੋਇਆ ਕੀ ਫਿਰ, ਹਨੇਰ ਕਿੱਧਰ ਆ ਗਿਆ? ਮੁੱਢਾ ਸੀ ਕਿ ਸੋਨੇ ਦਾ ਕੰਗਣ? ਨਿਆਣੇ ਬਾਲ ਜੂ ਹੋਏ, ਵੱਡੇ ਵਿਚਾਰੇ ਨੂੰ ਇੱਕ ਪੈਸਾ ਦੇ ਦਿਓ ਤਾਂ ਗਰਕੀ ਆ ਚੱਲੀ ਸੀ।" ਪਾਰੋ ਗੁੱਸੇ ਨਾਲ ਬੋਲੀ, "ਤੁਹਾਡਿਆਂ ਲਾਡਾਂ ਨੇ ਤਾਂ ਇਹਨਾਂ ਦੀਆਂ ਜੜ੍ਹਾਂ ਪੁੱਟ ਛੱਡੀਆਂ ਨੇ। ਅੱਗੋਂ ਮੱਤ ਨਾ ਦੇਣੀ ਤੇ ਉਲਟਾ ਸਗੋਂ ਹੋਰ ਭੂਏ ਕਰਨਾ। ਇਹਨਾਂ ਰੰਡੀ ਛੱਡਣਿਆਂ ਨੇ ਤਾਂ ਆਪੋ ਅਖੜਾਂਦੀਆਂ ਕਰਨੀਆਂ ਹੋਈਆਂ।" ਸੁਰਿੰਦਰ ਦਾ ਲਿੱਬੜਿਆ ਝੱਗਾ ਉਤਾਰਦਿਆਂ ਹੋਇਆਂ ਭਗਤ ਸਿੰਘ ਬੋਲਿਆ, "ਉਂਜ ਈ ਮਾਰ ਸੁੱਟ ਖਾਂ ਸੰਘੀ ਨਹੁੰ ਦੇ ਕੇ, ਅਖੜਾਂਦੀਆਂ ਕਰਨੀਆਂ ਹੋਈਆਂ। ਬਾਲ ਨੇ, ਕੋਈ ਨਿਆਣੇ ਸਿਆਣੇ ਤੇ ਨਹੀਂ ਨਾ?" ਮੁੰਡੇ ਦੀ ਪਿੱਠ ਉੱਤੇ ਮਾਰ ਦੇ ਨਿਸ਼ਾਨ ਦੇਖਦੇ ਹੋਏ, "ਦਫ਼ਾ ਹੋਣੀਏ, ਇਉਂ ਮਾਰੀਦੇ ਕਸਾਈਆਂ ਵਾਂਗ ਬਾਲਾਂ ਨੂੰ?" ਪਤੀ ਨੂੰ ਉਂਗਲ ਨਾਲ ਮੱਥੇ ਤੋਂ ਮੁੜ੍ਹਕਾ ਪੂੰਝਦਿਆਂ ਤੇ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਵੇਖ ਕੇ ਪਾਰੋ ਨੂੰ ਆਪਣੀ ਮੂਰਖਤਾ ਦਾ ਖ਼ਿਆਲ ਆਇਆ। ਉਹ ਅੰਦਰ ਜਾ ਕੇ ਪਾਣੀ ਦਾ ਗੜਵਾ ਲਿਆਈ ਤੇ ਬੋਲੀ, "ਲੈ ਮੂੰਹ ਹੱਥ ਧੋਵੋ, ਛੱਡੋ ਪਰੇ ਇਹਨਾਂ ਖਸਮਾਂ ਖਾਣਿਆਂ ਦਾ ਸਿਆਪਾ। ਇਹਨਾਂ ਦਾ ਤਾਂ ਦਿਨੇ ਰਾਤ ਇਹੋ ਹਾਲ ਏ, ਖਾਂਦੇ-ਪੀਂਦੇ ਮਰਦੇ ਰਹਿੰਦੇ ਨੇ। ਦੱਸਣ ਤੇ ਸਹੀ ਕਿਹੜੀ ਗੱਲੋਂ ਕਦੇ ਊਣੇ ਰੱਖਿਆ ਏ ਇਹਨਾਂ ਨੂੰ? ਜਿਹੜੀ ਚੀਜ਼ ਆਉਂਦੀ ਏ ਪਹਿਲਾਂ ਲੈ ਕੇ ਦੇਈਦੀ ਏ। ਇੱਕ ਵੇਲੇ ਨਾ ਕੁਝ ਕੋਲ ਪੈਸਾ ਹੋਇਆ ਤੇ ਫਿਰ ਤੇ ਫੇਰ ਇਸ ਤਰ੍ਹਾਂ ਭੰਡੀ ਪਾ ਬਹਿਣੀ ਚੰਗੀ ਗੱਲ ਹੁੰਦੀ ਏ? ਵੇਖਣ ਸੁਣਨ ਵਾਲੇ ਕਹਿੰਦੇ ਹੋਣਗੇ, ਜਿੱਕਣ ਇਹਨਾਂ ਕਦੇ ਕੁਝ ਡਿੱਠਾ ਹੀ ਨਹੀਂ।" ਹੱਥ ਮੂੰਹ ਧੋ ਕੇ ਚਾਦਰ ਦੀ ਕੰਨੀ ਨਾਲ ਮੂੰਹ ਪੂੰਝ ਕੇ ਭਗਤ ਸਿੰਘ ਕੋਲ ਪਈ ਮੰਜੀ ਡਾਹ ਕੇ ਬੈਠ ਗਿਆ। ਪਾਰੋ ਉਹਦੇ ਪੀਣ ਲਈ ਪਾਣੀ ਲੈਣ ਗਈ। ਕਟੋਰਾ ਭਰਨ ਤੋਂ ਬਾਅਦ ਉਹਨੇ ਕੁੱਜਾ ਫਰੋਲਿਆ। ਅਜੇ ਵੱਡੇ ਵੇਲੇ ਹੀ ਉਸਨੇ ਇਹਦੇ ਵਿੱਚ ਕਿੰਨੀ ਸਾਰੀ ਸ਼ੱਕਰ ਵੇਖੀ ਸੀ, ਪਰ ਹੁਣ ਅੱਖ ਵਿੱਚ ਪਾਣ ਨੂੰ ਵੀ ਨਹੀਂ ਸੀ। ਉਹ ਸਮਝ ਗਈ ਕਿ ਇੱਥੇ ਵੀ ਸੁਰਿੰਦਰ ਹੋਰਾਂ ਦਾ ਹੱਥ ਅੱਪੜ ਗਿਆ ਹੈ। ਖਾਲੀ ਕਲੇਜੇ ਫੋਕਾ ਪਾਣੀ ਠੀਕ ਨਹੀਂ, ਇਹ ਸੋਚ ਕੇ ਉਹ ਗੁਆਂਢਣ ਦੇ ਘਰ ਗਈ। ਥੋੜ੍ਹੀ ਜਿਹੀ ਲੱਸੀ ਲਿਆ ਕੇ ਤੇ ਵਿੱਚ ਪਾਣੀ ਰਲਾ ਕੇ ਕਟੋਰਾ ਭਰ ਲਿਆਈ। ਭਗਤ ਸਿੰਘ ਲੱਸੀ ਪੀ ਕੇ ਤੇ ਦੋਹਾਂ ਮੁੰਡਿਆਂ ਨੂੰ ਨਾਲ ਲੈ ਕੇ ਲੰਮਾ ਪੈ ਗਿਆ। ਪਾਰੋ ਉਹਨੂੰ ਪੱਖੀ ਝੱਲਦੀ ਹੋਈ ਸੁਰਿੰਦਰ ਵੱਲ ਤੱਕ ਕੇ ਬੋਲੀ, "ਇਹ ਵੱਡਾ ਤੇ ਉੱਕਾ ਹੀ ਚੌੜ ਹੋ ਗਿਆ ਏ। ਇਹਨੂੰ ਤੇ ਮੇਰਾ ਇਉਂ ਜੀਅ ਕਰਦਾ ਏ ਹੱਥ ਗੋਡੇ ਤੋੜ ਕੇ ਅੰਦਰ ਪਾ ਦਿਆਂ ਸੂੰ।" ਫਿਰ ਉਸਨੇ ਸ਼ੱਕਰ ਦੀ ਵਿਥਿਆ ਸੁਣਾਈ। ਮੁੰਡਾ ਮਾਂ ਵੱਲ ਪਿੱਠ ਕਰਕੇ ਪਿਓ ਦੇ ਗਲ ਬਾਂਹ ਪਾ ਕੇ ਉਸਦੇ ਸੀਨੇ ਨਾਲ ਮੂੰਹ ਲਾ ਕੇ ਲੰਮਾ ਪੈ ਗਿਆ।
ਭਗਤ ਸਿੰਘ ਦੋਹਾਂ ਬਾਲਾਂ ਵੱਲ ਤੱਕਦਾ ਹੋਇਆ ਬੋਲਿਆ, "ਚੱਲ ਜਾਣ ਵੀ ਦਿਆ ਕਰ, ਐਵੇਂ ਰਤੀ-ਰਤੀ ਗੱਲ ਬਦਲੇ ਵਿਚਾਰਿਆਂ ਨੂੰ ਨਾ ਕੁੱਟਿਆ ਕਰ। ਉਹ ਜਾਣੇ ਖਾ ਲਈ ਸੂ ਤੇ ਇਹਨਾਂ ਸੂਰਤਾਂ ਨਾਲੋਂ ਸ਼ੱਕਰ ਚੰਗੀ ਏ।" ਸੁੱਤੇ ਹੋਏ ਬਾਲਾਂ ਵੱਲ ਪਿਆਰ ਰਲਵੇਂ ਗੁੱਸੇ ਨਾਲ ਤੱਕ ਕੇ ਪਾਰੋ ਬੋਲੀ, "ਤੁਸਾਂ ਨਾ ਇਹਨਾਂ ਨੂੰ ਚੌੜ ਕਰ ਕਰ ਛੱਡਿਆ ਤਾਂ ਮੇਰਾ ਨਾਂ ਵਟਾ ਦੇਣਾ, ਉੱਕਾ ਈ ਨਾ ਸਿਰੇ ਚੜ੍ਹਾਈ ਜਾਇਆ ਕਰੋ। ਹਾਂ ਸੱਚ, ਕੀ ਬਣਿਆ ਫਿਰ ਕੰਮ ਦਾ? ਸਵਖ਼ਤੇ ਈ ਆ ਗਏ ਓਂ।" ਠੰਡਾ ਸਾਹ ਲੈ ਕੇ ਭਗਤ ਸਿੰਘ ਬੋਲਿਆ, "ਬਣਨਾ ਕੀ ਸੀ, ਕਿਤੇ ਲੱਭਦਾ ਈ ਨਹੀਂ। ਐਸਾ ਨਹਿਸ ਮਹੀਨਾ ਚੜ੍ਹਿਆ ਏ। ਦਿਆਲ ਸਿੰਘ ਰਾਜ ਨਾਲ ਅੱਜ ਇੱਕ ਲਾਲੇ ਦੀ ਕੋਠੀ ਗਿਆ ਸਾਂ। ਉਮੀਦ ਸੀ ਪਈ ਦੋ ਢਾਈ ਮਹੀਨੇ ਲੰਘ ਮਹੀਨੇ ਲੰਘ ਜਾਣਗੇ, ਪਰ ਉਹਨੇ ਦਿਹਾੜੀ ਲਵਾ ਕੇ ਹੀ ਬਾਰਾਂ ਆਨਿਆਂ ਦੇ ਪੈਸੇ ਹੱਥ ਫੜਾਏ। ਵੀਹਾਂ ਦਿਨਾਂ ਪਿੱਛੋਂ ਮਸੇ-ਮਸੇ ਕੰਮ ਲੱਭਾ ਸੀ।" ਗੱਲ ਟੋਕ ਕੇ ਪਾਰੋ ਬੋਲੀ, "ਕਿਉਂ, ਪਰ੍ਹਾਂ ਹਟਾ ਕਿਉਂ ਦਿੱਤਾ?" ਭਗਤ ਸਿੰਘ ਬੋਲਿਆ, "ਭਲੀਏ ਜ਼ੋਰ ਏ ਕਿਸੇ ਨਾਲ, ਆਖਣ ਲੱਗਾ ਸਾਡੇ ਆਪਣੇ ਪੁਰਾਣੇ ਮਜ਼ਦੂਰ ਆ ਗਏ ਨੇ।" ਉਦਾਸੀ ਅਤੇ ਨਿਰਾਸ਼ਤਾ ਭਰੇ ਹੌਸਲੇ ਨਾਲ ਪਾਰੋ ਬੋਲੀ, "ਅੱਛਾ, ਫੇਰ ਕੀ ਹੋਇਆ? ਆਪੇ ਹੋਰ ਕਿਤੋਂ ਬਣ ਜਾਊ। ਮੈਨੂੰ ਤੇ ਬਹੁਤਾ ਉਸੇ ਚੁੜੇਲ ਦਾ ਫ਼ਿਕਰ ਏ। ਰੋਜ਼ ਵੱਡੇ ਵੇਲੇ ਈ ਘੱਗਰਾ ਭੜਕਾਉਂਦੀ ਬੂਹੇ 'ਤੇ ਆ ਬਹਿੰਦੀ ਏ। ਮੈਂ ਕਹਿੰਦੀ ਸਾਂ, ਹੋਰ ਨਹੀਂ ਤੇ ਦਸ ਕੁ ਰੁਪਈਏ ਆ ਜਾਂਦੇ ਤੇ ਰਹਿੰਦਾ ਉਹ ਜਿਹੜੀ ਟੁੱਟੀ ਹੋਈ ਨੱਥ ਪਈ ਏ, ਉਹਨੂੰ ਵੇਚ ਕੇ ਉਹਦਾ ਪੁਆੜਾ ਤੇ ਮੁਕਾ ਛੱਡਦੇ। ਕਿੰਨੇ ਕੁ ਬਣਦੇ ਨੇ ਉਹਦੇ?" "ਲਏ ਤੇ ਪੰਦਰਾਂ ਸਨ, ਪਰ ਹੁਣ ਪੰਜ ਛੇ ਵਿਆਜ ਦੇ ਸੁਣਾਉਣ ਡਈ ਹੋਈ ਏ।" "ਅੱਛਾ, ਵੇਖ ਰੱਬ ਦਾਤਾ ਏ, ਕਦੇ ਨਾ ਕਦੇ ਬੌੜੇਗਾ ਈ। ਤੇ ਆਟੇ ਦਾ ਕੀ ਬਣੇਗਾ?" "ਛੱਲੀਆਂ ਘਰੇੜ ਕੇ ਜਿਹੜਾ ਆਟਾ ਪਿੱਠਾ ਸੀ, ਉਸ ਨਾਲ ਪੰਜ-ਛੇ ਦਿਨ ਤਾਂ ਲੰਘ ਗਏ, ਪਰ ਹੁਣ ਤੇ ਮਸਾਂ ਰਾਤ ਜੋਗਾ ਹੀ ਨਿਕਲੇਗਾ।" ਭਗਤ ਸਿੰਘ ਸਿਰ ਤੋਂ ਪੈਰਾਂ ਤੱਕ ਚਿੰਤਾ ਵਿੱਚ ਡੁੱਬ ਗਿਆ। ਫਿਰ ਬੋਲਿਆ, "ਉਮੀਦ ਤੇ ਹੈ ਇੱਕ ਹੋਰ ਥਾਵੇਂ ਕੰਮ ਲੱਗ ਜਾਵਾਂਗਾ। ਮਿਸਤਰੀ ਝੰਡਾ ਸਿੰਘ ਕਹਿੰਦਾ ਸੀ, ਪਹਿਲੀ ਤਰੀਕ ਨੂੰ ਸੇਠ ਦੁਨੀ ਚੰਦ ਦਾ ਭੱਠਾ ਖੁੱਲ੍ਹਣ ਵਾਲਾ ਏ, ਉੱਥੇ ਤੈਨੂੰ ਲਵਾ ਦਿਆਂਗਾ। ਅੱਗੋਂ ਵੇਖੀਏ, ਜੋ ਰੱਬ ਭਾਵੇ।" ਫਿਰ ਸੁੱਤੇ ਹੋਏ ਬਾਲਾਂ ਵੱਲ ਅਰਮਾਨ ਭਰੀ ਨਜ਼ਰ ਨਾਲ ਤੱਕ ਕੇ ਕਹਿਣ ਲੱਗਾ, "ਵੇਖੋ ਮਾਲਕ ਦੇ ਰੰਗ, ਇਕਨਾਂ ਨੂੰ ਧਨ ਦਿੰਦਾ ਏ ਤੇ ਖਾਣ ਵਾਲਾ ਕੋਈ ਨਹੀਂ ਦਿੰਦਾ ਤੇ ਜਿਨ੍ਹਾਂ ਨੂੰ ਧੀਆਂ ਪੁੱਤਰ ਦਿੰਦਾ ਏ, ਉਹਨਾਂ ਨੂੰ ਖਾਣ ਲਈ ਨਹੀਂ ਦਿੰਦਾ। ਬੁਰਕੀ-ਬੁਰਕੀ ਲਈ ਸਹਿਕਦੇ ਫਿਰਦੇ ਨੇ। ਅੱਜ ਜਿਸ ਲਾਲੇ ਦੀ ਕੋਠੀ ਕੰਮ ਕਰਨ ਗਏ ਸਾਂ, ਦਿਆਲ ਸਿੰਘ ਕਹੇ ਪਈ ਤਿੰਨ ਵਿਆਹ ਤਿੰਨ ਵਿਆਹ ਉਹ ਕਰਾ ਚੁੱਕਾ ਏ ਤੇ ਮਰਜ਼ੀ ਰੱਬ ਦੀ ਔਲਾਦ ਕਿਸੇ ਵਿੱਚੋਂ ਵੀ ਨਹੀਂ ਸੂ ਹੋਈ। ਇੱਕ ਮੁੰਡਾ ਕਿਸੇ ਦਾ ਲੈ ਕੇ ਪਾਲਿਆ ਸੂ, ਉਹ ਵੀ ਤੋੜ ਨਾ ਚੜ੍ਹਿਆ। ਧਨ ਐਸਾ ਸੂ ਜੋ ਆਖਰਾ ਦਾ, ਕਿਤੇ ਮਿਉਂਦਾ ਨਹੀਂ।" ਪਾਰੋ ਮਮਤਾ ਭਰੀ ਨਜ਼ਰ ਨਾਲ ਦੋਹਾਂ ਵੱਲ ਤੱਕ ਕੇ ਬੋਲੀ, "ਉਹ ਜਾਣੇ, ਸਾਡੀ ਇਹੋ ਦੌਲਤ ਏ, ਰੱਬ ਉਮਰ ਦੇਵੇ, ਅਸੀਂ ਕਈਆਂ ਨਾਲੋਂ ਚੰਗੇ ਆਂ, ਸਾਨੂੰ ਕਿਸ ਗੱਲ ਦਾ ਗੋਚਾ ਏ, ਜਿਉਂਦੇ ਰਹਿਣ, ਆਪੇ ਰੁਲ-ਖੁਲ ਕੇ ਪਲ ਜਾਣਗੇ ਤੇ ਸਾਰੇ ਧੋਤੇ ਰੋਣੇ ਧੋਤੇ ਜਾਣਗੇ।"
ਰਾਤੀਂ ਖਾ ਪੀ ਕੇ ਸਭੇ ਵਿਹੜੇ ਵਿੱਚ ਮੰਜੇ ਡਾਹ ਕੇ ਸੁੱਤੇ। ਸੁਰਿੰਦਰ ਸੌਂ ਗਿਆ ਸੀ। ਸੁਰਿੰਦਰ ਮਾਂ ਦੇ ਮੰਜੇ 'ਤੇ ਬੈਠਾ ਸੀ। ਉਹਨੂੰ ਪਿਆਰ ਨਾਲ ਪਿਓ ਨੇ ਕਿਹਾ, "ਕਾਕਾ, ਤੈਨੂੰ ਮਾਂ ਨੇ ਮਾਰਿਆ ਸੀ ਨਾ? ਤੂੰ ਇਸ ਨਾਲ ਨਾ ਬੋਲੀਂ।" ਮਾਂ ਦਾ ਚੇਤਾ ਆਉਂਦਿਆਂ ਹੀ ਸੁਰਿੰਦਰ ਮਾਂ ਦੇ ਮੰਜੇ ਤੋਂ ਉੱਠ ਕੇ ਪਿਓ ਕੋਲ ਚਲਾ ਗਿਆ। ਦੋਵੇਂ ਨਿੱਕੀਆਂ-ਨਿੱਕੀਆਂ ਬਾਹਾਂ ਉਹਦੇ ਗਲ ਵਿੱਚ ਪਾ ਕੇ ਮਾਂ ਵੱਲ ਤੱਕਦਾ ਹੋਇਆ ਬੋਲਿਆ, "ਮੈਂ ਨਹੀਂ ਬੋਲਣਾ ਤੇਰੇ ਨਾਲ, ਤੂੰ ਮੈਨੂੰ ਮਾਰਨੀ ਹੁੰਨੀ ਏਂ।" ਪਾਰੋ ਦੀਆਂ ਅੱਖਾਂ ਭਰ ਆਈਆਂ। ਮੈਂ ਇਸ ਨੂੰ ਕਿਸ ਤਰ੍ਹਾਂ ਕਸਾਈਆਂ ਵਾਂਗ ਬੇਤਰਸੀ ਨਾਲ ਕੁੱਟਿਆ ਸੀ। ਇਸ ਦਾ ਚੇਤਾ ਆਉਂਦਿਆਂ ਹੀ ਗਲੇਡੂਆਂ ਨੇ ਉਸਦਾ ਗਲਾ ਫੜ ਲਿਆ। ਉਹ ਛਲਕਦੇ ਦਿਲ ਦੇ ਨਾਲ ਹੰਭਲਾ ਮਾਰ ਕੇ ਉੱਠੀ। ਸੁਰਿੰਦਰ ਨੂੰ ਚੁੱਕ ਕੇ ਉਹਨੇ ਛਾਤੀ ਨਾਲ ਲਾਇਆ। ਉਹਦਾ ਮੂੰਹ ਚੁੰਮਦੀ ਹੋਈ ਬੋਲੀ, "ਮੈਂ ਤੇ ਕਦੇ ਵੀ ਨਹੀਂ ਮਾਰਾਂਗੀ ਆਪਣੇ ਹੀਰੇ ਨੂੰ। ਰੱਬ ਕਰਕੇ ਮੇਰੇ ਹੱਥ ਸੜ ਜਾਣ, ਮੈਂ ਕਿਉਂ ਆਪਣੇ ਨਿੱਕੇ ਜਿਹੇ ਚੰਨ ਨੂੰ।" ਮਹਿੰਦਰ ਅੱਗੇ ਰੋਜ਼ ਪਿਓ ਨਾਲ ਸੌਂਦਾ ਹੁੰਦਾ ਸੀ, ਪਰ ਅੱਜ ਪਾਰੋ ਉਸ ਨੂੰ ਆਪਣੇ ਨਾਲੋਂ ਵੱਖ ਨਾ ਕਰ ਸਕੀ। ਉਹ ਸੱਜੇ ਪਾਸੇ ਸੁਰਿੰਦਰ ਨੂੰ ਤੇ ਖੱਬੇ ਪਾਸੇ ਮਹਿੰਦਰ ਨੂੰ ਪਾ ਕੇ ਆਪ ਸੌਂ ਗਈ। ਲੰਮੀ ਪਈ ਪਾਰੋ ਕਈ ਤਰ੍ਹਾਂ ਦੀਆਂ ਬੇਸਿਰ-ਪੈਰ ਗੱਲਾਂ ਸੋਚ ਰਹੀ ਸੀ। ਖ਼ਾਸ ਕਰਕੇ ਕੋਠੀ ਵਾਲੇ ਲਾਲੇ ਬਾਬਤ ਜਿਹੜੇ ਵਾਕ ਦੁਪਹਿਰੇ ਉਸਦੇ ਪਤੀ ਨੇ ਕਹੇ ਸਨ, ਉਹ ਘੜੀ-ਮੁੜੀ ਉਸਦੇ ਕੰਨਾਂ ਵਿੱਚ ਗੂੰਜ ਰਹੇ ਸਨ। ਇਹਨਾਂ ਹੀ ਖ਼ਿਆਲਾਂ ਵਿੱਚ ਉਸਨੂੰ ਗੂੜ੍ਹੀ ਨੀਂਦ ਆ ਗਈ। ਉਸ ਨੂੰ ਸੁੱਤਿਆਂ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ, ਜਿਉਂ ਉਸ ਨੂੰ ਇਉਂ ਜਾਪਿਆ ਜਿੱਕਣ ਕੋਈ ਬੂਹਾ ਖੜਕਾ ਰਿਹਾ ਹੈ। ਉਹਨੇ ਪਤੀ ਨੂੰ ਉਠਾਇਆ। ਭਗਤ ਸਿੰਘ ਨੇ ਜਾ ਕੇ ਬੂਹਾ ਖੋਲ੍ਹਿਆ। ਇਹ ਇੱਕ ਭਾਰੀ ਗੋਗੜ ਵਾਲਾ ਸੇਠ ਸੀ। ਭਗਤ ਸਿੰਘ ਨੇ ਉਸ ਨੂੰ ਅੰਦਰ ਆਦਰ ਨਾਲ ਬਿਠਾਉਂਦਿਆਂ ਹੋਇਆਂ ਪਾਰੋ ਨੂੰ ਕਿਹਾ, "ਜਿਨ੍ਹਾਂ ਲਾਲ ਹੁਰਾਂ ਦਾ ਮੈਂ ਦਿਹਾੜੀ ਤੇਰੇ ਨਾਲ ਜ਼ਿਕਰ ਕਰ ਰਿਹਾ ਸਾਂ, ਉਹ ਇਹੋ ਨੇ। ਬੜੇ ਧਰਮੀ ਤੇ ਗ਼ਰੀਬਾਂ ਉਤੇ ਤਰਸ ਕਰਨ ਵਾਲੇ।" ਸਿਰ ਦਾ ਕੱਪੜਾ ਖਿੱਚਦੀ ਹੋਈ ਪਾਰੋ ਧੀਮੀ ਆਵਾਜ਼ ਵਿੱਚ ਬੋਲੀ, "ਜੀ ਆਇਆਂ ਨੂੰ, ਕੀੜੀ ਦੇ ਘਰ ਭਗਵਾਨ।" ਭਗਤ ਸਿੰਘ ਫਿਰ ਆਖਣ ਲੱਗਾ, "ਮੈਂ ਤੈਨੂੰ ਇੱਕ ਗੱਲ ਨਹੀਂ ਸੀ ਦੱਸੀ। ਮੇਰਾ ਖ਼ਿਆਲ ਸੀ, ਇਹਨਾਂ ਦੇ ਆਇਆਂ ਹੀ ਦੱਸਾਂਗਾ।" ਪਾਰੋ ਦਾ ਦਿਲ ਧੜਕਣ ਲੱਗ ਪਿਆ। ਭਗਤ ਸਿੰਘ ਬੋਲਿਆ, "ਇਹਨਾਂ ਦੀ ਸਾਡੇ ਉੱਤੇ ਬੜੀ ਮਿਹਰਬਾਨੀ ਏ। ਸਾਡੀ ਗ਼ਰੀਬੀ 'ਤੇ ਤਰਸ ਕਰਕੇ ਇਹ ਸਾਨੂੰ ਕੁਝ ਦੇਣਾ ਚਾਹੁੰਦੇ ਹਨ।" ਪਾਰੋ ਦੇ ਦਿਲ ਵਿੱਚ ਭਵਿੱਖਤ ਖੁਸ਼ੀ ਦੀਆਂ ਕੁੱਤ-ਕਤਾਰੀਆਂ ਹੋਣ ਲੱਗੀਆਂ। ਉਸਦਾ ਸਿਰ ਹੋਰ ਵੀ ਨਿਉ ਗਿਆ। ਭਗਤ ਸਿੰਘ ਨੇ ਫਿਰ ਕਿਹਾ, "ਪਰ ਇਸ ਦੇ ਬਦਲੇ ਸਾਨੂੰ ਵੀ ਇਹਨਾਂ ਦਾ ਹੁਕਮ ਮੰਨਣਾ ਪਏਗਾ।" ਪਾਰੋ ਨੂੰ ਡਰ ਜਿਹਾ ਲੱਗਣ ਲੱਗ ਪਿਆ। ਉਸ ਨੇ ਥਿੜਕਵੀਂ ਆਵਾਜ਼ ਵਿੱਚ ਪੁੱਛਿਆ, "ਕੀ?" ਇਹੋ ਕਿ ਕਹਿੰਦਾ-ਕਹਿੰਦਾ ਰੁਕ ਗਿਆ, ਪਰ ਸੇਠ ਨੇ ਉਸਦੀ ਗੱਲ ਅਧੂਰੀ ਨਾ ਰਹਿਣ ਦਿੱਤੀ। ਉਹ ਬੋਲਿਆ, "ਤੁਸੀਂ ਆਪਣਾ ਇੱਕ ਲੜਕਾ ਸਾਨੂੰ ਦੇ ਦਿਓ, ਪਰ ਇਹ ਖ਼ਿਆਲ ਨਾ ਕਰਨਾ ਕਿ ਉਹ ਮੁੜ ਤੁਹਾਨੂੰ ਮਿਲੇਗਾ ਕਿ ਨਹੀਂ। ਉਹ ਇੱਕ ਤਰ੍ਹਾਂ ਦੇ ਨਾਲ ਤੁਹਾਡਾ ਹੀ ਰਹੇਗਾ। ਜਦ ਤੁਸੀਂ ਚਾਹੋ ਉਸ ਨੂੰ ਮਿਲ-ਗਿਲ ਸਕੋਗੇ, ਕੋਈ ਰੋਕ ਨਹੀਂ ਹੋਵੇਗੀ।" ਪਾਰੋ ਦੇ ਪੈਰਾਂ ਹੇਠ ਅੰਗਿਆਰੀਆਂ ਆ ਗਈਆਂ। ਉਸਦੀ ਸਾਰੀ ਭਵਿੱਖਤ ਖੁਸ਼ੀ ਦੀ ਆਸ ਕਪੂਰ ਦੀ ਡਲੀ ਵਾਂਗ ਉੱਡ ਗਈ। ਉਹ ਪਤੀ ਵੱਲ ਇਸ ਤਰ੍ਹਾਂ ਤੱਕਣ ਲੱਗੀ, ਜਿਵੇਂ ਰਹਿਮ ਦਾ ਦਾਨ ਮੰਗ ਰਹੀ ਹੋਵੇ। ਉਹ ਡਡਿਆ ਕੇ ਬੋਲੀ, "ਹਾਏ ਮੈਂ ਮਰ ਗਈ, ਇਹ ਕੀ ਸੌਦਾ ਕਰ ਆਇਓਂ?"
ਮੈਂ ਤੇ ਸਾਰੇ ਜਹਾਨ ਦੀ ਦੌਲਤ ਮੁੰਡੇ ਦਾ ਇੱਕ ਵਾਲ ਵੀ ਨਾ ਦਿਆਂ ਕਿਸੇ ਨੂੰ। ਇਸ ਤੋਂ ਪਿੱਛੋਂ ਬਹੁਤ ਸਾਰਾ ਚਿਰ ਭਗਤ ਸਿੰਘ ਤੇ ਸੇਠ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਸਮਝਾਉਂਦੇ ਰਹੇ, ਪਰ ਉਸਦੇ ਦਿਲ ਉੱਤੇ ਰਤੀ ਜਿੰਨਾ ਵੀ ਅਸਰ ਨਾ ਹੋਇਆ। ਅਖੀਰ ਭਗਤ ਸਿੰਘ ਨੇ ਗੁੱਸੇ ਨਾਲ ਉਸ ਨੂੰ ਕਿਹਾ, "ਜੇ ਤੂੰ ਮੇਰੀ ਜ਼ਬਾਨ ਝੂਠੀ ਕਰੇਂਗੀ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗਾ।" ਇਹ ਗੱਲ ਨੇ ਉਸ ਨੂੰ ਨਿਵਾ ਲਿਆ। ਉਸਨੇ ਛਾਤੀ ਉੱਤੇ ਪੱਖਰ ਪੱਥਰ ਰੱਖ ਕੇ ਮੁੰਡਾ ਦੇਣਾ ਕਬੂਲ ਕਰ ਰਿਹਾ ਲਿਆ। ਹੁਣ ਇਹ ਸਵਾਲ ਬਾਕੀ ਰਹਿ ਗਿਆ ਕਿ ਸੇਠ ਨੂੰ ਕਿਹੜਾ ਮੁੰਡਾ ਦਿੱਤਾ ਜਾਵੇ। ਇਸ ਦਾ ਫੈਸਲਾ ਪਾਰੋ ਦੀ ਹੀ ਮਰਜ਼ੀ ਉੱਤੇ ਛੱਡ ਦਿੱਤਾ ਗਿਆ। ਭਗਤ ਸਿੰਘ ਕਾਹਲੀ ਕਰ ਰਿਹਾ ਸੀ, ਪਰ ਪਾਰੋ ਜਿਹੜਾ ਵੀ ਮੁੰਡਾ ਦੇਣ ਲੱਗਦੀ, ਉਹਦਾ ਖਿਆਲ ਕਰਕੇ ਉਹਦੇ ਦਿਲ ਵਿੱਚ ਬਰਛੀਆਂ ਵੱਜਦੀਆਂ। ਅੰਤ ਭਗਤ ਸਿੰਘ ਦੀ ਘੁਰਕੀ ਸੁਣ ਕੇ ਉਸਨੇ ਕਿਹਾ, "ਹੱਛਾ, ਮਹਿੰਦਰ ਨੂੰ ਲੈ ਜਾਓ।" ਜਦੋਂ ਸੇਠ ਨੇ ਮੁੰਡੇ ਦੀ ਬਾਂਹ ਫੜੀ ਤਾਂ ਉਹ ਚੀਕਾਂ ਮਾਰ ਉੱਠੀ, "ਹਾਏ ਰੱਬ ਦਾ ਵਾਸਤਾ ਜੇ, ਇਸ ਨੂੰ ਨਾ ਲਿਜਾਣਾ, ਇਸ ਨੂੰ ਨਾ ਲਿਜਾਣਾ, ਇਸ ਨੇ ਤੇ ਅਜੇ ਦੁੱਧ ਵੀ ਨਹੀਂ ਛੱਡਿਆ।" ਤੇ ਜਦ ਉਸਨੇ ਵੱਡੇ ਨੂੰ ਫੜਿਆ ਤਾਂ ਪਾਰੋ ਪਾਗਲਾਂ ਵਾਂਗ ਸੁਰਿੰਦਰ ਉੱਤੇ ਲੇਟ ਗਈ ਤੇ ਦੁਹਾਈਆਂ ਦਿੰਦੀ ਹੋਈ ਬੋਲੀ, "ਹਾਏ ਮੇਰਾ ਪਾਲਿਆ ਪਲੋਸਿਆ, ਨਾ ਖੜਨਾ।" ਇਸ ਤਰ੍ਹਾਂ ਚੋਖਾ ਚਿਰ ਖਿੱਚੋਤਾਣੀ ਹੁੰਦੀ ਰਹੀ, ਪਰ ਕੋਈ ਸਿੱਟਾ ਨਾ ਨਿਕਲਿਆ। ਅੰਤ ਗੁੱਸੇ ਨਾਲ ਦੰਦ ਪੀਂਹਦਾ ਹੋਇਆ ਭਗਤ ਸਿੰਘ ਅੱਗੇ ਵਧਿਆ। ਉਸਨੇ ਪਾਰੋ ਨੂੰ ਐਡੇ ਜ਼ੋਰ ਦਾ ਧੱਕਾ ਦਿੱਤਾ ਕਿ ਉਹ ਕਈ ਕਦਮ ਦੂਰ ਜਾ ਡਿੱਗੀ। ਤੇ ਵੱਡੇ ਮੁੰਡੇ ਦੀ ਬਾਂਹ ਸੇਠ ਦੇ ਹੱਥ ਫੜਾਉਂਦਾ ਹੋਇਆ ਭਗਤ ਸਿੰਘ ਬੋਲਿਆ, "ਲੈ ਜਾਓ ਜੀ ਤੁਸੀਂ, ਇਸ ਕੁੱਤੀ ਨੂੰ ਭੌਂਕੀ ਜਾਣ ਦਿਓ।" ਸੁਰਿੰਦਰ ਦੀ ਬਾਂਹ ਫੜ ਕੇ ਸੇਠ ਘਰ ਵੱਲ ਤੁਰ ਪਿਆ। ਪਾਰੋ ਉਸੇ ਤਰ੍ਹਾਂ ਭੁੰਜੇ ਪਈ ਹੋਈ ਮੁੰਡੇ ਵੱਲ ਦੋਹੀਂ ਬਾਹਾਂ ਪਸਾਰ ਕੇ ਕੁਰਲਾ ਰਹੀ ਸੀ। ਸੁਰਿੰਦਰ ਸੇਠ ਦੇ ਹੱਥੋਂ ਬਾਂਹ ਛੁਡਾਉਣ ਦਾ ਯਤਨ ਕਰ ਕਰਦਾ ਹੋਇਆ ਮਾਂ ਵੱਲ ਤੱਕ ਕੇ ਪੁਕਾਰ ਰਿਹਾ ਸੀ, "ਨੀ ਮਾਂ, ਨੀ ਮਾਂ, ਹਾਏ ਮੈਨੂੰ ਛੁਡਾ ਲੈ, ਮਾਂ ਮੈਨੂੰ ਲਈ ਜਾਂਦਾ ਈ।" ਤੇ ਮੁੰਡੇ ਨੇ ਜ਼ੋਰ ਦਾ ਝਟਕਾ ਮਾਰ ਕੇ ਸੇਠ ਕੋਲੋਂ ਬਾਂਹ ਛੁਡਾ ਲਈ। ਉਹ ਦੌੜ ਕੇ ਪਾਰੋ ਨੂੰ ਚਿੰਬੜ ਗਿਆ। ਮਾਂ ਦਾ ਹੱਥ ਫੜ ਕੇ ਖਿੱਚਦਾ ਹੋਇਆ ਕਹਿਣ ਲੱਗਾ, "ਮਾਂ, ਉਸ ਨੂੰ ਕਹੋ ਸਾਡੇ ਘਰੋਂ ਚਲਾ ਜਾਵੇ।" "ਨਹੀਂ, ਮੈਂ ਮੈਂ ਨਹੀਂ।" ਪਾਰੋ ਦੀ ਅੱਖ ਖੁੱਲ੍ਹੀ। ਸੁਰਿੰਦਰ ਉਸ ਦਾ ਹੱਥ ਫੜ ਕੇ ਆਪਣੀ ਵੱਲ ਖਿੱਚਦਾ ਹੋਇਆ ਕਹਿ ਰਿਹਾ ਸੀ, "ਮਾਂ, ਮਾਂ, ਨੀ ਮਾਂ, ਮੇਰੇ ਵੱਲ ਮੂੰਹ ਕਰਕੇ ਕਿਉਂ ਨਹੀਂ ਸੌਂਦੀ?" ਅੱਖਾਂ ਮਲਦੀ ਹੋਈ ਪਾਰੋ ਉੱਬੜ ਵਾਹੇ ਉੱਠ ਬੈਠੀ। ਸੁਰਿੰਦਰ ਨੂੰ ਉਸਨੇ ਘੁੱਟ ਕੇ ਕਲੇਜੇ ਨਾਲ ਲਾ ਲਿਆ। ਫਿਰ ਪਤੀ ਦਾ ਪੈਰ ਟੁੰਬਦੀ ਹੋਈ ਬੋਲੀ, "ਹੈਂ ਜੀ, ਸੌਂ ਗਏ? ਹਾਏ ਮੈਨੂੰ ਕਿਹਾ ਭੈੜਾ ਸੁਪਨਾ ਪਿਆ ਆਉਂਦਾ ਸੀ।" ਇਹ ਕਹਾਣੀ ਸਮਾਪਤ ਜੀ। ਜੇ ਚੰਗੀ ਲੱਗੀ ਹੋਵੇ ਕਹਾਣੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ। ਧੰਨਵਾਦ ਜੀ।